ਇੱਕ ਬਹੁਤ ਹੀ ਅਧਿਆਤਮਿਕ ਕਦਮ ਕਹਿ ਸਕਦਾ ਮੈਂ, ਔਰ ਸਭ ਤੋਂ ਬੜੀ ਗੱਲ ਜਿਹੜੀ ਭਾਈਚਾਰਕ ਸਾਂਝ ਸਥਾਪਿਤ ਕਰਨ ਲਈ ਪਰਮਾਤਮਾ ਦੀ ਜੋ ਮੂਰਤੀ ਸ਼੍ਰੀ Govind Godham 'ਚ ਲਗਾਈ ਗਈ ਆ, ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਸਾਰੇ ਟਰਸਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ।
आज जो ये कदम हम सब भाइयों ने मिलकर ये उठाया है, भगवान वाल्मीकि जी जहाँ विराजमान हुए हैं, इसका बीज देखना जैसे अंकुरित होगा, हर शहर हर मंदिर में भगवान वाल्मीकि जी मूर्ति स्थापना होगी, उनकी आरती पूजन होगा।
देखिए, गुरु के आने से जैसे मन भक्ति से परिपूर्ण हो जाता है, तो यहाँ भगवान का प्राकट्य हुआ है और रामलला आने वाले हैं, तो प्रकृति पूरी अनुकूल हो रही है।
Govind Godham ਦੇ ਵਿੱਚ ਭਗਵਾਨ ਵਾਲਮੀਕੀ ਦੀ ਮੂਰਤੀ ਸਥਾਪਨਾ ਹੋਈ ਹੈ, ਜਿਹੜੀ ਕਿ ਇਹ ਸਾਰੇ ਜਿੰਨੇ ਵੀ ਜਾਤੀਵਾਦ ਨੂੰ ਖਤਮ ਕਰਨ ਵਾਸਤੇ ਜੋ ਵੀ ਲੋਕਾਂ ਦੇ ਵਿੱਚ ਭਾਵਨਾਵਾਂ ਜਿਹੜੀਆਂ ਜਾਤੀ ਦੇ ਪ੍ਰਤੀ ਹੈਗੀਆਂ ਨੇ, ਉਹਨਾਂ ਨੂੰ ਅੱਜ ਸਾਰੇ ਸਨਾਤਨੀ, ਜਿੰਨੇ ਸਨਾਤਨ ਧਰਮੀ ਆ, ਉਹਨਾਂ ਨੇ ਬੜਾ ਐਪਰੀਸ਼ੀਏਟ ਕੀਤਾ ਹੈ।
ਜੈ ਸ਼੍ਰੀ ਰਾਮ ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਇਸ ਵੇਲੇ ਆਏ ਹਾਂ ਅਸੀਂ Govind Godham ਦੇ ਵਿੱਚ, ਜਿੱਥੇ ਕਿ ਅੱਜ ਭਗਵਾਨ ਮਹਾਰਿਸ਼ੀ ਵਾਲਮੀਕੀ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ ਹੈ। ਸਾਡੇ ਨਾਲ ਪੂਰੀ ਸਮਸਤ ਟੀਮ ਹੈ, ਤਾਂ ਫਿਰ ਗੱਲ ਕਰਦੇ ਹਾਂ। ਹਾਂਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਅੱਜ ਜਿਹੜੀ ਮੂਰਤੀ ਸਥਾਪਨਾ ਕੀਤੀ ਗਈ ਮਹਾਰਿਸ਼ੀ ਭ- ਤੇ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਵਾਲਮੀਕੀ ਜੀ ਤੇ?
ਬੜਾ ਹਰਸ਼ ਹੈ ਜੀ, ਔਰ ਵਿਸ਼ੇਸ਼ ਤੌਰ ਤੇ Govind Godham ਦੀ ਸਾਰੀ ਟੀਮ, ਉਹਨਾਂ ਦੇ ਮੁੱਖ ਸੇਵਾਦਾਰ ਅ, ਵਿਸ਼ੇਸ਼ ਤੌਰ ਤੇ ਸੁੰਦਰਦਾਸ ਧਮੀਜਾ ਜੀ, ਅਸ਼ੋਕ ਜੀ ਔਰ ਸਾਡੀ ਛੋਟੀ ਭੈਣ ਰਾਸ਼ੀ ਅਗਰਵਾਲ ਜੀ, ਉਹਨਾਂ ਦੇ ਸਸੁਰ ਹਿਮਰਾਜ ਸਾਹਿਬ ਅਗਰਵਾਲ ਸਾਹਿਬ ਔਰ ਵਿਸ਼ੇਸ਼ ਤੌਰ ਤੇ ਇਸ ਟਰਸਟ ਦੀ ਸਾਰੀ ਟੀਮ ਅੱਜ ਉਹ ਬਹੁਤ ਵਧਾਈ ਦੀ ਪਾਤਰ ਆ। ਔਰ ਇੱਕ ਬਹੁਤ ਕ੍ਰਾਂਤੀਕਾਰੀ ਕਦਮ ਕਹਿ ਸਕਦਾ ਮੈਂ, ਇੱਕ ਬਹੁਤ ਹੀ ਅਧਿਆਤਮਿਕ ਕਦਮ ਕਹਿ ਸਕਦਾ ਮੈਂ, ਔਰ ਸਭ ਤੋਂ ਬੜੀ ਗੱਲ ਜਿਹੜੀ ਭਾਈਚਾਰਕ ਸਾਂਝ ਸਥਾਪਿਤ ਕਰਨ ਲਈ ਪਰਮਾਤਮਾ ਦੀ ਜੋ ਮੂਰਤੀ ਸ਼੍ਰੀ Govind Godham 'ਚ ਲਗਾਈ ਗਈ ਆ, ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਸਾਰੇ ਟਰਸਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਔਰ ਇੱਥੇ ਆ ਕੇ ਇੱਕ ਨਵੀਂ ਪ੍ਰੇਰਣਾ ਕਹਿ ਸਕਦੇ, ਇੱਕ ਨਵੀਂ ਖੁਸ਼ੀ ਹੋਰ ਵੀ ਮਿਲੀ ਆ ਕਿ ਕੁਝ ਅਨਾਉਂਸਮੈਂਟਸ ਜਿਹੜੀਆਂ ਵਾ ਅਲੱਗ-ਅਲੱਗ ਤੌਰ ਤੇ ਇੱਥੇ ਹੋਈਆਂ ਵਾ, ਉਹ ਵੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲੂਗੀਆਂ ਕਿ ਸਾਰੇ ਹੀ ਅ, ਮਤਲਬ ਮੰਦਰ ਕਮੇਟੀਆਂ ਦੇ ਇਹ ਕਹਿ ਰਹੇ ਨੇ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਪਰਮਾਤਮਾ ਦੀ ਮੂਰਤੀਆਂ ਜਿਹੜੀਆਂ ਵਾ ਮੰਦਰਾਂ 'ਚ ਸਥਾਪਿਤ ਕਰਨੀਆਂ ਚਾਹੀਦੀਆਂ। ਇਹਦੇ 'ਚ ਮੈਂ ਇਹਦੇ 'ਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਕੋਈ ਚੀਜ਼ ਉੱਪਰੋਂ ਸਟਾਰਟ ਹੁੰਦੀ ਆ ਤਾਂ ਉਹਦਾ ਅਸਰ ਹੁੰਦਾ ਵਾ। ਅੱਜ ਮੋਹਨ ਭਾਗਵਤ ਜੀ ਨੇ ਕਿਹਾ, ਅੱਜ ਨਰਿੰਦਰ ਮੋਦੀ ਜੀ ਨੇ ਕਿਹਾ, ਤਾਂ ਅਸਰ ਸਟਾਰਟ ਹੋਇਆ। ਇਹਨੂੰ ਮੈਂ ਕਹਿ ਸਕਦਾ ਕਿ ਸਮੇਂ ਦੇ ਨਾਲ ਹਿਰਦੇ ਪਰਿਵਰਤਨ ਹੋਇਆ। ਔਰ ਇਹ ਜੋ ਗੱਲ ਅਸੀਂ ਚੌਵੀ ਮਈ ਉੱਨੀ ਸੌ ਨੂੰ ਪਰਮ ਪੂਜਨੀਆ ਸਾਡੇ ਪ੍ਰਭੂ ਰਿਸ਼ੀ ਆਕਰ ਜੀ ਮਹਾਰਾਜ ਪਾਵਨ ਧਰਤੀ ਲੁਧਿਆਣੇ ਤੇ ਕਹਿੰਦੇ ਹੁੰਦੇ ਸੀ, ਅੱਜ ਪੂਰੇ ਵਿਸ਼ਵ 'ਚ ਲੋਕਾਂ ਨੇ ਮੰਨਣੀ ਸ਼ੁਰੂ ਕਰਤੀ। ਔਰ ਉਹਦਾ ਕਾਰਨ ਕੀ ਆ ਕਿ ਮੈਂ ਕੱਲ੍ਹ ਵੀ ਆਪਣੀ ਇੰਟਰਵਿਊ 'ਚ ਕਿਹਾ ਸੀ ਕਿ ਕਿ ਵੀ ਪ੍ਰਭੂ ਜੀ ਮਹਾਰਾਜ ਦਾ ਮਿਸ਼ਨ ਜੋ ਸੀ ਅੱਜ ਉਹ ਸਫਲ ਹੁੰਦਾ ਨਜ਼ਰ ਆ ਰਿਹਾ।
ਔਰ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਵੀ ਕਰਾਂਗੀ ਕਿ ਗੁਰਦੇਵ ਜਿੱਥੇ ਵੀ ਨੇ, ਪ੍ਰਭੂ ਰਿਸ਼ੀਨਾਥ ਰਤਨਾਕਰ ਜੀ ਮਹਾਰਾਜ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਣ। ਇਹ ਚੀਜ਼ ਜਿਹੜੀ ਆ, ਮਤਲਬ ਕਹਿ ਸਕਦਾ ਮੈਂ ਕਿ ਇੱਕ ਸ਼ੁਰੂਆਤ ਜਿਹੜੀ ਆ, ਇੱਕ ਬਹੁਤ ਬੜੀ ਸ਼ੁਰੂਆਤ ਹੋਈ ਆ ਔਰ ਆਉਣ ਵਾਲੇ ਸਮੇਂ ਦੇ ਅੰਦਰ ਲੋਕਾਂ ਦਾ ਇੱਕ ਨਜ਼ਰੀਆ ਜਿਹੜਾ ਨੈਗੇਟਿਵਿਟੀ ਨਜ਼ਰੀਆ ਸੀਗਾ, ਉਹ 'ਚ ਵੀ ਚੇਂਜ ਆਊਗੀ।
ਬਹੁਤ ਬਹੁਤ ਸ਼ੁਕਰੀਆ ਸਰ। ਦਾਨਵ ਜੀ, ਬਹੁਤ ਵਧੀਆ ਦੱਸਿਆ ਤਰੀਕੇ ਦੇ ਨਾਲ। ਤੇ ਤਮਾ ਜੀ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਮੂਰਤੀ ਸਥਾਪਨਾ?
जय श्री राम, जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
मन में इतना हर्षित है, भगवान त्रिकालदर्शी वाल्मीकि जी की मूर्ति का अनावरण नहीं हुआ, स्थापित हुए हैं। स्थापित का मतलब यहाँ पे उनका सूक्ष्म शरीर यहाँ पे उपस्थित हो गया है। Govind Godham की ये पावन भूमि ऐसी है, यहाँ पे कोई भी बीज बोया जाता है बहुत जल्द अंकुरित होता है। सन दो हज़ार में Govind Godham की जब नींव रखी गई गौशाला की, उसके बाद दस साल में कम से कम सत्तर गौशाला पंजाब में बनी। आज जो ये कदम हम सब भाइयों ने मिलकर ये उठाया है, भगवान वाल्मीकि जी जहाँ विराजमान हुए हैं, इसका बीज देखना जैसे अंकुरित होगा, हर शहर हर मंदिर में भगवान वाल्मीकि जी मूर्ति स्थापना होगी, उनकी आरती पूजन हो गया। भगवान वाल्मीकि जी गुरु के रूप में हमें मिले हैं। शबरी को भी गुरु रूप में मतंग ऋषि जी मिले थे। भगवान राम अभी पैदा नहीं हुए थे, भगवान राम अभी पैदा नहीं हुए थे, तो गुरु ने कह दिया राम आएंगे। तो शबरी का विश्वास गुरु के ऊपर इतना हुआ, उसके बाद ही राम पैदा हुए। राम का जन्म के बाद तो राम ने वनवास भी मिला। इतनी लंबी सोच रखने वाले त्रिकालदर्शी भगवान वाल्मीकि जी की हमें भी इस रूप में मिले हैं। हमें विश्वास है कि उनकी कृपा हम सब पर बरसती रहेगी, हम पर इस कृपा रूप में कृपा करेंगे। हम सब जीवों पर अधम प्राणी हैं हम लोग, हम सब के जीव में इतने कष्ट काटते रहते हैं, लेकिन आज ये सब कष्ट खत्म हो जाएंगे, क्योंकि हमें राम नाम की बूटी मिल जाएगी, उनके कर्म कर्मों की भक्ति मिल जाएगी। इसी पावन को आगे बढ़ाते हुए बाईस तारीख कल को Govind Godham में एक महाउत्सव किया जा रहा है। दीपमाला का ऐसा महाउत्सव होगा, शायद मैंने जीवन में इतना बड़ा उत्सव नहीं किया कभी, आपका पता नहीं, लेकिन मेरे ख्याल से आप ऐसा इतना बड़ा उत्सव नहीं देखेंगे। Govind Godham की पूरी धरती जो पार्क है दीपमाला से सज्जित होगा, पटाखे चलेंगे, भोजन प्रसाद होगा, संगीत जय श्री राम के नारे लगेंगे। समय शाम चार से लेकर रात्रि आठ बजे तक एक ही नारा, जय श्री राम, जय श्री राम।
ਜੈ ਸ਼੍ਰੀ ਰਾਮ।
ਅੱਜ ਇਸ ਮੌਕੇ ਤੇ
ਮੈਂ Govind Godham ਦੇ ਸਾਰੇ ਟਰਸਟੀਆਂ ਨੂੰ, ਖਾਸ ਤੌਰ ਤੇ ਆਪਣੀ ਛੋਟੀ ਭੈਣ ਰਾਸ਼ੀ ਅਗਰਵਾਲ ਜੀ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜਾ ਕਿ ਉਹਨਾਂ ਨੇ ਸਮਰਸਤਾ ਦਿਵਸ ਮਨਾਇਆ ਹੈ। ਉਹ ਸਮਰੱਥਾ ਦਿਵਸ ਜਿਸ ਦੀ ਕਿ ਸ਼ੁਰੂਆਤ ਜਾਂ ਗੱਲਬਾਤ ਸਦੀਆਂ ਪਹਿਲਾਂ ਹੋ ਜਾਣੀ ਚਾਹੀਦੀ ਸੀਗੀ, ਅੱਜ ਪਰ ਪਰਮਪਿਤਾ ਪਰਮਾਤਮਾ ਨੇ ਜਿਹੜੀ ਡਿਊਟੀ ਜਿਨ੍ਹਾਂ ਦੀ ਲਾਣੀ ਸੀ, ਉਹਨਾਂ ਦੀ ਹੀ ਲੱਗੀ ਹੈ। ਅਸੀਂ ਆਪਣੇ ਆਪ ਨੂੰ ਬੜੇ ਭਾਗਿਆਸ਼ਾਲੀ ਸਮਝਦੇ ਹਾਂ ਕਿ ਸਾਨੂੰ ਅੱਜ ਆਹ ਦਿਨ ਦੇਖਣ ਨੂੰ ਮਿਲ ਰਿਹਾ ਹੈ ਕਿ ਭਗਵਾਨ ਸ਼੍ਰੀ ਰਾਮ ਜੀ ਦਾ ਜਿਹੜਾ ਇੱਕ ਭਵਿਆ ਮੰਦਿਰ ਉਹਨਾਂ ਦੀ ਜਗ੍ਹਾ ਤੇ ਬਣਨ ਜਾ ਰਿਹਾ ਹੈ। ਬੜੀ ਜੱਦੋ-ਜਹਿਦ ਦੇ ਬਾਅਦ ਅਸੀਂ ਆਪਣੇ ਆਪ ਨੂੰ ਬੜੇ ਸੁਭਾਗਿਆਸ਼ਾਲੀ ਸਮਝਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਇਹ ਜਿਹੜਾ ਸਮਾਂ ਦਿਖਾਇਆ ਹੈ। ਇਹ ਜਿਹੜੀ ਚੀਜ਼ ਹੈਗੀ ਆ, ਪਰਮਪਿਤਾ ਪਰਮਾਤਮਾ ਨੇ ਜਿਹੜੀ ਉਹਨਾਂ ਨੂੰ ਦਿੱਤੀ ਸੀਗੀ, ਔਰ ਜਿਹੜੀ ਚੀਜ਼ ਤੁਲਸੀਦਾਸ ਜੀ ਨੇ ਵੀ ਕਹੀ ਹੈਗੀ ਆ ਪਰਮਪਿਤਾ ਪਰਮਾਤਮਾ ਬਾਰੇ ਕਿ ਜਿਸ ਤਰ੍ਹਾਂ ਅੱਜ ਸਮਤਾ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ, ਇਹ ਗੱਲ ਬੜੀ ਪਹਿਲਾਂ ਤੁਲਸੀਦਾਸ ਜੀ ਨੇ ਕਹਿਤੀ ਸੀਗੀ। ਉਹਨਾਂ ਦੇ ਮੁਖ ਤੋਂ ਜਿਹੜੀ ਚੀਜ਼ ਉਪਜੀ ਸੀਗੀ, ਉਹ ਸੀਗੀ ਕਿ ਹੇ ਪਰਮਪਿਤਾ ਪਰਮਾਤਮਾ, ਤੁਹਾਡੇ ਚਰਨਾਂ ਦੇ ਵਿੱਚ ਸਾਰੇ ਪਸ਼ੂ ਪੰਛੀ ਆਪਣਾ ਵੈਰ ਵਿਰੋਧ, ਜਿਹੜੇ ਵਿਪਰੀਤ ਪਰਿਸਥਿਤੀਆਂ ਦੇ ਹੁੰਦੇ ਨੇ, ਆਪਣਾ ਵੈਰ ਵਿਰੋਧ ਭੁੱਲ ਕੇ ਤੁਹਾਡੇ ਚਰਨਾਂ 'ਚ ਵਾਸ ਕਰਦੇ ਨੇ। ਉਹਨਾਂ ਨੇ ਕਿਹਾ ਸੀਗਾ ਕਿ ਖਗ ਮ੍ਰਿਗ ਵਿਪੁਲ ਕੋਲਾਹਲ ਕਰਹੀ, ਬਿਰਹਤ ਬੈਰ ਮੁੰਦਿਤ ਬਨ ਚਰਹੀ। ਔਰ ਇਹ ਜਿਹੜਾ ਸਮਰੱਥਾ ਦਿਵਸ ਅੱਜ ਰਾਸ਼ੀ ਅਗਰਵਾਲ ਜੀ ਨੇ ਮਨਾਇਆ ਹੈਗਾ, ਇੱਥੇ ਪਰਮਾਤਮਾ ਨੂੰ ਉਹਨਾਂ ਦਾ ਜਿਹੜਾ ਸਥਾਨ ਬਖਸ਼ਿਆ ਹੈਗਾ, ਇਸ ਗੋਬਿੰਦ ਗੋਧਾਮ ਦੇ ਜਿਹੜੇ ਸਾਰੇ ਟਰਸਟੀ ਹੈ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹਦੇ ਨਾਲ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕ ਦਿੰਦਾ ਹੈ, ਮੁਬਾਰਕਬਾਦ ਦਿੰਦਾ ਹੈ ਪੂਰੇ ਵਿਸ਼ਵ ਨੂੰ ਪਰਮਾਤਮਾ ਭਗਵਾਨ ਵਾਲਮੀਕੀ ਜੀ ਦੇ ਆਗਮਨ ਤੇ, ਉਹਨਾਂ ਦੀ ਮੂਰਤੀ ਸਥਾਪਨਾ, ਉਹਨਾਂ ਦੇ ਮੰਦਿਰ ਸਥਾਪਨਾ ਦਿਵਸ ਤੇ ਇੱਕ ਵਾਰੀ ਫਿਰ ਸਭ ਤੋਂ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ ਜੀ।
ਹਾਂਜੀ, ਜੈ ਸ਼੍ਰੀ ਰਾਮ ਜੀ।
जय श्री राम।
ਕਿੰਨੀ ਐਕਸਾਈਟਮੈਂਟ ਹੈ ਕਿ ਅੱਜ ਜਿਹੜੀ ਮਹਾਰਿਸ਼ੀ ਵਾਲਮੀਕੀ ਜੀ ਮੂਰਤੀ ਸਥਾਪਨਾ ਕੀਤੀ ਗਈ ਹੈ ਸ਼੍ਰੀ Govind Godham.
देखिए, गुरु के आने से जैसे मन भक्ति से परिपूर्ण हो जाता है, तो यहाँ भगवान का प्राकट्य हुआ है और रामलला आने वाले हैं, तो प्रकृति पूरी अनुकूल हो रही है। भगवान के आने से राम नाम का दीपक, राम नाम दीपक से जनमन में अंधेर जितना भी रहता है वो सारा समाप्त हो जाता है। तो आज वही भावना मेरे हृदय में, और यहाँ जितने भी आज इस महोत्सव में उपस्थित हुए थे, सबने इसी बात का, सबने इसका एहसास किया। भगवान के आगमन से आप देखिए भक्ति आई और हमने गुरु का आशीर्वाद लिया। आशीर्वाद से ही राम हमें प्रकट रूप में हम कल उनके दर्शन कर पाएंगे। पाँच सौ साल लंबे वर्षों का आज प्रतीक्षा है जो कल समाप्त होने वाली है और हृदय भयभीत था, कोई इस इस बात में कोई विघ्न ना आए, तो हमने गुरु को आज यहाँ से आराधा। गुरु स्वयं मुझे मेरा भाव बना कि यहाँ पर प्रकट हुए हैं। गुरु के वंदन आराधन से, उनके आशीर्वाद से कल के दिवस का हमने उनका आशीष कवच कल के दिवस को दिया है। और Govind Godham की ये पवित्र स्थली है जो पहला मंदिर है, मैं समझती हूँ पूरे भारत में, जहाँ रामलला के आने से पहले भगवान श्री वाल्मीकि स्वयं प्रकट हुए हैं। ये मैं भक्ति के वश में है भगवान। मेरे भाई चाहे अशोक धवन जी हैं, धमीजा भाई साहब हैं। यहाँ का पूरा ये Govind Godham, जिसमें यहाँ सेवा धर्म कर्म की मैं कहती हूँ अतिरेक अतिरेक है यहाँ पर, तभी तो उन्होंने समूचे भारतवर्ष से इस स्थान विशेष को चुना और यहाँ के प्राकट्य से निश्चित रूप से प्रत्येक प्रत्येक राम भक्त को परम आशीष प्राप्त होगा। सकल जन समाज को मैं कहूँगी आनंद की बधाई हो, बधाई।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਕਿਸ ਤਰ੍ਹਾਂ ਲੱਗ ਰਿਹਾ ਜੀ ਮੂਰਤੀ ਸਥਾਪਨਾ ਕੀਤੀ ਗਈ ਭਗਵਾਨ ਮਹਾਵੀਰ ਜੀ ਦੀ?
ਅੱਜ Govind Godham ਦੇ ਵਿੱਚ ਵੈਸੇ ਤਾਂ ਅੱਜ ਸਾਰੀ ਦੁਨੀਆ ਦੇ ਵਿੱਚ ਹੀ ਰਾਮ ਜੀ ਦਾ ਗੁਣਗਾਨ ਹੋ ਰਿਹਾ ਹੈ, ਕਿਉਂਕਿ ਬਹੁਤ ਹੀ ਕੁਰਬਾਨੀਆਂ ਦੇ ਕੇ ਪੰਜ ਸੌ ਸਾਲ ਬਾਅਦ ਰਾਮ ਜੀ ਦਾ ਮੰਦਿਰ ਸਥਾਪਨਾ ਹੋ ਰਹੀ ਹੈ। ਕੱਲ੍ਹ ਨੂੰ ਮੰਦਿਰ ਖੁੱਲ੍ਹ ਜਾਏਗਾ ਔਰ ਤੁਸੀਂ ਕੋਈ ਵੀ ਚੈਨਲ ਖੋਲ੍ਹ ਕੇ ਦੇਖ ਲਓ, ਕਿਸੇ ਵੀ ਗਲੀ ਚਲੇ ਜਾਓ, ਕਿਸੇ ਮਹੱਲੇ ਚਲੇ ਜਾਓ, ਤਾਂ ਸਾਰਾ ਹੀ ਰਾਮਮਈ ਹੋਇਆ ਸਾਡਾ ਹਿੰਦੁਸਤਾਨ ਤੱਕ ਹੀ, ਬਾਹਰਲੀ ਦੁਨੀਆ ਦੇ ਵਿੱਚ ਵੀ ਰਾਮ ਦੀ ਜੈ ਜੈਕਾਰ ਹੋ ਰਹੀ ਹੈ। ਬਹੁਤ ਲੋਕ ਅੱਜ ਜਿਹੜੀਆਂ ਇਹ ਵਡਭਾਗੀ ਹੈ, ਜਿਹੜੇ ਅੱਜ ਕੱਲ੍ਹ ਦਾ ਜਿਹੜਾ ਦਿਨ ਹੈ, ਜਿੰਨੇ ਵੀ ਸਾਰੀ ਦੁਨੀਆ ਦੇ ਵਿੱਚ ਸਨਾਤਨ ਧਰਮੀ ਰਹਿੰਦੇ ਆ, ਤਾਂ ਮੇਰਾ ਖਿਆਲ ਹੈ ਉਹਨਾਂ ਵਾਸਤੇ ਇਹ ਤੋਂ ਵੱਡੀ ਖੁਸ਼ੀ ਦਾ ਦਿਨ ਕੋਈ ਹੋ ਨਹੀਂ ਸਕਦਾ। ਅਤੇ ਉਸੇ ਲੜੀ ਦੇ ਵਿੱਚ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ, ਕਿਉਂਕਿ ਉਹ ਰਮਾਇਣ ਦੇ ਰਚੈਤਾ ਨੇ, ਉਹਨਾਂ ਨੇ ਇਹ ਰਮਾਇਣ ਨੂੰ ਲਿਖਿਆ, ਤਾਂ ਹੀ ਅਸੀਂ ਰਮਾਇਣ ਦਾ ਜਿਹੜਾ ਉਹ ਅੱਜ ਉਹਨਾਂ ਦੇ ਦੱਸੇ ਹੋਏ ਉਹਨਾਂ ਦੀ ਜੋ ਰਾਮ ਜੀ ਦੀ ਮਰਿਆਦਾ ਸੀ, ਮਰਸ਼ਾ ਮਰਿਆਦਾ ਪੁਰਸ਼ੋਤਮ ਰਾਮ ਜੀ ਦਾ ਜਿਹੜਾ ਚਰਿੱਤਰ ਸੀ, ਉਹ ਵਿੱਚ ਉਹਨਾਂ ਨੇ ਦਰਸਾਇਆ। ਇਹ ਸ਼੍ਰੀ ਵਾਲਮੀਕੀ ਮਹਾਰਾਜ ਦੀ ਕਿਰਪਾ ਦੇ ਨਾਲ ਹੋਇਆ ਵੀ ਅੱਜ ਅਸੀਂ ਰਾਮਮਈ ਹੋਏ ਹਾਂ। ਅਤੇ ਉਸੇ ਸੰਬੰਧ ਦੇ ਵਿੱਚ ਅੱਜ ਗੋਬਿੰਦ ਗੋਧਾਮ ਦੇ ਵਿੱਚ ਭਗਵਾਨ ਵਾਲਮੀਕੀ ਦੀ ਮੂਰਤੀ ਸਥਾਪਨਾ ਹੋਈ ਹੈ, ਜਿਹੜੀ ਕਿ ਇਹ ਸਾਰੇ ਜਿੰਨੇ ਵੀ ਜਾਤੀਵਾਦ ਨੂੰ ਖਤਮ ਕਰਨ ਵਾਸਤੇ ਜੋ ਵੀ ਲੋਕਾਂ ਦੇ ਵਿੱਚ ਭਾਵਨਾਵਾਂ ਜਿਹੜੀਆਂ ਜਾਤੀ ਦੇ ਪ੍ਰਤੀ ਹੈਗੀਆਂ ਨੇ, ਉਹਨਾਂ ਨੂੰ ਅੱਜ ਸਾਰੇ ਸਨਾਤਨ ਜਿੰਨੇ ਸਨਾਤਨ ਧਰਮੀ ਆ, ਉਹਨਾਂ ਨੇ ਬੜਾ ਐਪਰੀਸ਼ੀਏਟ ਕੀਤਾ ਕਿ ਉਹ ਰਾਸ਼ੀ ਰਾਸ਼ੀ ਜੀ ਅਗਰਵਾਲ ਉਹਨਾਂ ਦੀ ਜਿਹੜੀ ਸੋਚ ਸੀ, ਉਹਦੇ ਮੁਤਾਬਕ ਵੀ ਮੰਦਰ ਦੇ ਵਿੱਚ ਸ਼੍ਰੀ ਵਿਜੇ ਦਾਨਵ ਜੀ ਉਹਨਾਂ ਦੇ ਨਾਲ ਆਪਸ ਵਿੱਚ ਹੀ ਗੱਲਬਾਤ ਕਰਕੇ ਉਨ ਅੱਜ ਮੈਂ ਧਮੀਜਾ ਜੀ ਦਾ, ਅਸ਼ੋਕ ਜੀ ਦਾ ਔਰ ਸਾਰੀ ਟਰਸਟੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਇਸ ਰਾਮ ਦਰਬਾਰ ਦੇ ਵਿੱਚ ਮੂਰਤੀ ਸਥਾਪਨਾ ਵਾਲਮੀਕੀ ਜੀ ਮਹਾਰਾਜ ਦੀ ਸਥਾਪਿਤ ਕਰਕੇ ਇੱਕ ਮਿਸਾਲ ਕਾਇਮ ਕੀਤੀ ਹੈ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ, ਜੈ ਵਾਲਮੀਕੀ। ਹਾਂਜੀ,
ਮੂਰਤੀ ਸਥਾਪਨਾ ਕੀਤੀ ਗਈ ਹੈ।
ਅੱਜ ਬਹੁਤ ਹੀ ਸੁਭਾਗਿਆ ਵਾਲਾ ਦਿਨ ਹੈ ਮੇਰੇ ਮੇਰੇ ਵਾਸਤੇ ਵੀ ਔਰ ਇਸ ਸੰਸਾਰ ਵਾਸਤੇ ਵੀ, ਖਾਸ ਕਰਕੇ ਪੰਜਾਬ ਦੇ ਵਾਸੀਆਂ ਵਾਸਤੇ, Ludhiana ਵਾਸੀਆਂ ਵਾਸਤੇ ਕਿ ਸ਼੍ਰੀ ਗੋ Govind Godham ਦੇ ਵਿੱਚ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਪਾਵਨ ਮੂਰਤੀ ਜਿਹੜੀ ਹੈ ਸਥਾਪਿਤ ਕੀਤੀ ਗਈ ਹੈ। ਸੁਭਾਗਿਆ ਮਿਲਿਆ ਔਰ ਪਰਮਾਤਮਾ ਦੀ ਕਿਰਪਾ ਹੋਈ ਕਿ ਮੇਰੇ ਹੱਥੋਂ ਹੀ ਜਿਹੜਾ ਹੈ ਉਹ ਮੂਰਤੀ ਦਾ ਅਨਾਵਰਨ ਕੀਤਾ ਗਿਆ ਹੈ। ਮੈਂ ਇਸ ਲਾਇਕ ਤੇ ਨਹੀਂ ਸੀ, ਪਰ ਜੋ ਸੇਵਾ ਪ੍ਰਮਾਤਮਾ ਨੇ ਲਗਾਈ ਆ ਉਸ ਨੂੰ ਨਿਭਾਉਣ ਲਈ ਮੈਂ ਇੱਥੇ ਆਇਆ ਵਾਂ ਔਰ ਸਾਰਿਆਂ ਦੇ ਦਰਸ਼ਨ ਕੀਤੇ ਆ। ਦਾਸ ਹਮੇਸ਼ਾ ਹੀ ਜਿੱਥੇ ਵੀ ਕੋਈ ਬੁਲਾਉਂਦਾ ਆ, ਮੈਂ ਉੱਥੇ ਉਹਨਾਂ ਦੇ ਚਰਨਾਂ 'ਚ ਸਿਰ ਝੁਕਾ ਕੇ ਆ ਜਾਂਦਾ। ਚਾਰ ਚਰਨੋਂ ਕੀ ਧੂਲ ਵੀ ਤੇਰੇ ਭਗਤੋਂ ਕੀ ਪਾਏ, ਰੰਗ ਚੜੇ ਤਿਉ ਤਿਉ ਮੁਝੇ ਜਿਉਂ ਜਿਉਂ ਮਾਰ ਲਗਾਏ। ਮੈਂ ਤੇ ਉਹਨਾਂ ਭਗਤਾਂ ਦੇ ਵੀ ਚਰਨਾਂ ਦੀ ਧੂਲ ਆ, ਜਿਹੜੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਆ ਕੇ ਮੈਂ ਉਹਨਾਂ ਦੇ ਚਰਨਾਂ ਦੇ ਧੂਲ ਲਗਾ ਕੇ ਆਪਣੇ ਮੱਥਿਆਂ ਤੇ ਲਾਉਂਦਾ ਵਾਂ। ਐਸਾ ਸੁਭਾਗਿਆ ਮਿਲਿਆ ਹੈ। ਬਹੁਤ ਬਹੁਤ ਧੰਨਵਾਦ ਜੀ।
ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਜੈ ਸ਼੍ਰੀ ਰਾਮ।